ਲੈ ਵੀ ਗਰਮਾ ਗਰਮ ਟਿੱਕੀ, ਢੱਕਣ ਵਾਲਾ ਪਾਲਾ, ਬਾਕੀ ਰਹਿਣ ਦੇ ਹੁਣ। ਕਿੱਥੇ ਬਿੱਲੀ ਆ ਗਈ? ਕਿੱਥੇ ਆਈ ਹੈ ਬਿੱਲੀ? ਬਿੱਲੀ ਕਿੱਥੇ ਆਈ? ਹਾਂ, ਬਿੱਲੀ ਆ ਗਈ। ਹਾਏ, ਬਹੁਤ ਹੀ ਸੋਹਣੀ। ਇਧਰ ਆਓ। ਹਾਂ, ਸਤਿ ਸ਼੍ਰੀ ਅਕਾਲ ਕਰਦੇ ਸਾਰਿਆਂ ਨੂੰ। ਹਰਗੁਣ, ਹਰਗੁਣ, ਚਾਚੀ ਆ। ਦਾਦਾ ਵਾਜਾ ਮਾਰਦੇ, ਆਵਾਜ਼ ਦੇ ਦਾਦਾ ਨੂੰ। ਲੈ ਲੈ ਲੈ, ਹੈ ਹੈ ਹੈ, ਡਾਂਸ ਡਾਂਸ ਲੈ। ਇਹ ਕਾਦੀ ਖੁਸ਼ੀ ਚ ਹੋਣ ਲੱਗ ਪਿਆ ਡਾਂਸ। ਤੋੜਨਾ ਹੀ ਬੇਬੇ ਇਹਨੇ, ਤੋੜਨਾ ਹੀ ਉਹ ਕੁੜੀ ਨੇ। ਇਹਨੇ ਗਾਂ ਗੇਮ ਗੇਮ ਖੇਡਣੀ ਦਾਦੀ। ਆਵਾਜ਼ ਦੇ, ਆਵਾਜ਼ ਜੋ ਦਾਦੀ ਸੁਣਨੀ ਡੀ, ਆਵਾਜ਼ ਦੇ।
ਮੈਂ ਨੀ ਦੇਣਾ ਫੋਨ।
ਨਹੀਂ ਮਿਲਣਾ ਤੈਨੂੰ ਮੈਂ ਕਹਿ ਨਹੀਂ ਮਿਲਣਾ।
ਮੈਂ ਨੀ ਦੇਣਾ।
ਵੇਖ ਲਓ ਯਾਰ, ਜੁੰਡੀ ਢਿੱਲੀ ਹੋ ਗਈ। ਜਾ ਜੁੰਡੀ ਕਸਾ ਕੇ ਲਿਆ, ਭੱਜ ਜਾ, ਜਾ ਜਾ ਮੰਮਾ ਆਪਣੀ ਕੋਈ ਜੁੰਡੀ ਕਸਾ ਕੇ ਲਿਆ, ਜਾ ਭੱਜ ਜਾ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਚੱਲੇ ਹਾਂ ਸੰਦੀਪ ਦੀ ਦਵਾਈ ਲੈਣ ਹਸਪੀਟਲ, ਤੇ ਹਰਗੁਣ ਤਾਂ ਸੁੱਤੀ ਹੈ ਤੇ ਸੰਦੀਪ ਤਿਆਰ ਹੋਣ ਡਈ। ਹਸਪੀਟਲ ਵੀ ਜਾਣਾ, ਉਹਦੇ ਤਿਆਰ ਹੋ ਕੇ ਜਾਈਦਾ ਵਾ। ਬੱਲੇ ਤੁਹਾਡੇ, ਬੱਲੇ ਤੁਹਾਡੇ।
ਉਹ ਉਂਗਲ ਨੀ ਫਸਾਉਂਦੀ।
ਅੱਛਾ ਹਰਗੁਣ, ਵੇਲੋ ਹਰਗੁਣ ਦੇ ਕੰਮ। ਚਲੋ ਸਕੂਟਰੀ ਤੇ ਚੱਲ ਜਾਂਗੇ। ਤੇ ਅੱਜ ਸੰਦੀਪ ਚਲਾਊਗੀ ਸਕੂਟਰੀ, ਕਹਿੰਦੀ ਮੈਂ ਚਲਾਉਣੀ ਆ, ਤੁਸੀਂ ਮਗਰ ਬਹੋ। ਹਾਂ, ਇਦਾਂ ਲੈ ਯਾਰ, ਇਹ ਹੱਸੀ ਦਾ ਨਹੀਂ ਹੁੰਦਾ ਭਾ, ਜਿਹਨੇ ਚਲਾਉਣੀ ਉਹਨੇ ਸੱਚੀ ਗੱਲ ਬੋਲੀ ਹੈ, ਗਲਤ ਤੇ ਕੋਈ ਗੱਲ ਕਹੀ ਨਹੀਂ ਮੈਂ। ਲੈ ਵੀ ਟੈਸਟ ਹੋ ਗਏ ਕੁੜੀ ਦੇ, ਦੋਨੋਂ ਬਾਹਾਂ ਵਿੰਨਤੀਆਂ। ਇੱਧਰ ਕਿ ਇੱਧਰ ਹੀ ਪਹਿਲਾਂ ਹੋਇਆ, ਪਹਿਲਾਂ ਵੀ ਇੱਧਰ ਕਿ ਇੱਧਰ ਟੈਸਟ ਹੋਣ ਵਾਸਤੇ ਰਿਪੋਰਟ ਚਲੀ ਗਈ ਆ। ਤੇ ਹੁਣ ਕੱਲ ਨੂੰ ਜਿਹੜੇ ਨੇ ਉਹਦੀਆਂ, ਸੌਰੀ, ਸੈਂਪਲ ਚਲੇ ਗਏ ਆ ਤੇ ਰਿਪੋਰਟ ਹੁਣ ਕੱਲ ਨੂੰ ਮਿਲੂਗੀ, ਕੱਲ ਸ਼ਾਮੀ ਮਿਲੂਗੀ। ਤੇ ਹੁਣ ਘਰੇ ਨਹੀਂ, ਥੋੜਾ ਮਾਰਕੀਟ ਜਾਣਾ ਸੱਚ। ਇਹਨੇ ਲਿਪਸਟਿਕ ਲਈ ਆ, ਚੇਂਜ ਕਰਾ ਕੇ ਲਿਆਉਣੀ ਆ। ਆ ਮੈਨੂੰ ਕਹਿੰਦੀ ਆ ਵੀ ਤੂੰ ਫੜ ਕੇ ਰੱਖ ਲਿਪਸਟਿਕਾਂ, ਮੈਨੂੰ ਫੜਾਈਆਂ। ਚਲੋ ਬਹੁਤ ਚੱਲ ਗਈ। ਲੈ ਵੀ ਲਿਪਸਟਿਕ ਚੇਂਜ।
ਇਹਦੇ ਚ ਕਰਨਾ।
ਹਾਂ, ਇਹਨਾਂ 'ਚ ਵੇਖ ਲਓ।
ਉਹ ਵਾਲੀਆਂ ਜਿਹੜੀਆਂ ਬਾਕਸ।
ਅੱਛਾ, ਬਲੂ ਵਾਲੀ,
ਹਾਂਜੀ, ਨਹੀਂ ਨਹੀਂ, ਉਹ ਵਾਲੀ ਹਾਂ।
ਬ੍ਰਸ਼ ਵਾਲੀ। ਕੋਈ ਗੁੜੀਆ ਨਹੀਂ ਹੈ।
ਨਾ ਕੁੜੀਆ ਸੁੱਤੀ, ਉਹਨੂੰ ਛੱਡ ਆਏ ਘਰੇ, ਚੰਗਾ ਸਗੋਂ ਕਿ ਸੁੱਤੀ ਸੀਗੀ, ਉਹ ਫਿਰ ਤੰਗ ਬੜਾ ਕਰਦੀ ਹੈ।
ਹਾਂ, ਆ ਦੇਖੋ, ਵਾਈਟ ਆ ਵੀ ਲਾਈਟ ਵਾਈਟ।
ਇਹ ਵਧੀਆ ਹੁੰਦੀ ਨਾ।
ਸਟੇ ਪੂਰਾ ਹੁੰਦਾ, ਪਰ ਇਹਦੀ ਰੇਂਜ ਬਹੁਤ ਘੱਟ ਹੁੰਦੀ ਹੈ।
ਅੱਛਾ ਅੱਛਾ ਅੱਛਾ।
ਇਹ ਕਿੰਨੇ ਦੀ, ਕਿੰਨੇ ਵਾਲੀ ਆ?
ਲੱਭ ਗਈ।
ਹੂੰ
ਇਹ ਸੇਮ ਹੀ ਆ ਨਾ?
ਨਹੀਂ, ਥੋੜਾ ਫਰਕ ਆ।
ਨਹੀਂ, ਫਰਕ ਆ ਥੋੜਾ ਜਿਹਾ, ਜ਼ਿਆਦਾ ਨਹੀਂ।
ਕੋਪਰਿੰਗ ਸ਼ੇਡ ਆ, ਕੋਪਰ ਸ਼ੇਡ ਆ, ਸ਼ੇਡ ਸੇਮ ਆ, ਸੇਮ ਸੇਮ।
ਹਾਂ, ਆ ਜਿੱਦਾਂ ਤੇਰੇ ਦੁਪੱਟੇ ਦਾ ਕਲਰ ਹੈ ਨਾ, ਉਦਾਂ ਦਾ ਹੀ ਸੇਮ ਆ ਬਿਲਕੁਲ।
ਇਹ ਸ਼ੇਡ ਸੋਹਣਾ ਨਹੀਂ ਲੱਗਿਆ ਪਿੱਛੇ ਲੱਗਾ,
ਹੂੰ ਇਹ
ਹਾਂ ਆ
ਉਦਾਂ ਵੇਖਣ ਨੂੰ ਲਾਈਟ ਆ, ਬਟ
ਦੀਦੀ।
ਲੈ ਵੀ ਆਹ ਸਮਾਨ ਲੈ ਲਿਆ ਸੰਦੀਪ ਨੇ। ਹੁਣ ਕਹਿੰਦੀ ਸਟ੍ਰੇਟਨਰ ਮੈਂ ਦੇਖਣਾ ਹੀ ਆ ਤੇ ਲੈਣਾ ਨਹੀਂ, ਬਾਅਦ ਚ ਲੈ ਲਾਂਗਾ। ਮੈਂ ਕਿਹਾ ਲੈ ਲਾਂਗਾ ਮੁੜ ਕੇ ਘੜੀ ਮੁੜੀ। ਹਾਂ
ਨਹੀਂ, ਮੈਂ ਕਿਹਾ ਚੱਲ।
ਹਾਂ, ਆ ਵੀ ਸਹੀ ਹੈ।
ਆ ਭਾਜੀ ਬ੍ਰਾਂਡ ਆਈਟਮ ਹੈ।
ਹੂੰ ਹੂੰ ਹੂੰ। ਆਪਣੀ ਪੱਕੀ ਦੁਕਾਨ ਆ ਤੁਹਾਡੀ, ਆਪਾਂ ਹੋਰ ਕਿਤੇ ਨਹੀਂ ਜਾਂਦੇ। ਮੰਮੀ ਹੁਣਾਂ ਵਾਸਤੇ ਇੱਥੋਂ ਲੈ ਚੱਲਦੇ ਆ, ਕੀ ਇਹਨੂੰ ਕਹਿੰਦੇ ਆ, ਵੈਸਲੀਨ ਦਾ ਲੋਸ਼ਨ। ਹਾਂ, ਆ ਆਹੀ
ਹਾਂ, ਇਹ ਛੋਟਾ ਭਾਜੀ।
ਸਹੀ ਹੈ। ਅੱਛਾ ਹਾਂ, ਛੋਟਾ ਵੀ ਦਿਖਾ ਦਿਓ। ਇਹਦੇ ਨਾਲ ਦਾ ਤਾਂ ਹੈਗਾ ਹਨਾ ਘਰੇ ਆਪਣਾ, ਸੇਮ ਹੀ ਹੈ ਨਾ। ਹਾਂ, ਆਹ ਲੈ ਲਿਆ ਮੰਮੀ ਜੋਗਾ ਤੇ ਸੰਦੀਪ ਕਹਿੰਦੀ ਆਹ ਲੈਣਾ ਨਹੀਂ, ਮੈਂ ਕਿਹਾ ਨਹੀਂ ਲੈਣਾ ਹੀ ਲੈਣੀ ਹੈ, ਕੰਮ ਆ ਜੂਗੀ। ਓਕੇ, ਇਹਦੀ ਗਰੰਟੀ ਹੈ ਇੱਕ ਸਾਲ ਦੀ। ਇੱਕ ਮਿੰਟ, ਹੁਣ ਚੱਲੇ ਆਪਾਂ ਘਰੇ, ਸ਼ਾਪਿੰਗ ਸ਼ਾਪਿੰਗ ਕਰ ਲਈ ਆ, ਡਾਕਟਰ ਕੋਲ ਵੀ ਹੋਏ ਆ। ਸਾਡਾ ਬਟਾਲਾ ਵੇਖ ਲਓ ਕਿੰਨਾ ਸਾਫ਼ ਹੋ ਗਿਆ, ਐਨ ਵਧੀਆ ਹੋ ਗਿਆ ਕਿ ਨਹੀਂ ਪੂਰਾ, ਵੇਖ ਲਓ। ਨਹੀਂ ਵਧੀਆ ਆਇਆ ਪੂਰਾ ਸਾਫ਼ ਸੁਥਰਾ ਵੇਖੋ। ਲੈ ਵੀ ਦੁਕਾਨਾਂ ਆ ਗਈਆਂ ਇੱਥੇ, ਫੁੱਲ ਲੱਗਣੇ ਫੁੱਲ ਹਨਾ। ਆ ਜਗ੍ਹਾ ਮੱਲੀਆਂ ਗਈਆਂ, ਬਾਂਸ ਗੱਡੇ ਉਧਰ। ਆਹ ਕਿਹੜੀ ਦੁਕਾਨ ਆ? ਉਹ ਨਹੀਂ, ਇਹ ਤੇ ਉਹ ਆ ਪ੍ਰੈਸ ਟੇਬਲ ਆ ਲੱਗਾ ਆ। ਦੁਕਾਨਾਂ ਅਜੇ ਬਹੁਤੀਆਂ ਨਹੀਂ ਆਈਆਂ, ਦੋ ਚਾਰ ਹੀ ਅਜੇ ਆਈਆਂ ਬਸ। ਤੇ ਦੋ ਤਿੰਨ ਆ, ਇੱਕ ਆਹ ਹੀ ਠਾਂ ਰੱਖੀ ਇਹਦੇ ਤੇ ਆਹ ਲੱਗਣੀਆਂ ਆ ਇੱਥੇ ਲੱਗਣੀਆਂ। ਹਾਂ ਲੈ ਵੀ ਅੱਜ ਦੁਕਾਨਦਾਰ ਹੈ ਨਹੀਂ ਇੱਥੇ, ਲੁਕਿਆ ਵਾ। ਹੈਂ
ਪਤਲੇ,
ਆ
ਜ਼ਿਆਦਾ ਵੱਡੇ ਨਾ ਪਾਓ, ਪੱਕੇ ਨਿਕਲਣੇ।
ਪੱਕੇ ਨਿਕਲਣੇ ਫਿਰ ਪਾ ਲਓ ਆਪੇ। ਉਹ ਸਹੀ ਆ ਪਾਲਾ, ਮੈਂ ਤੇ ਪਾ ਪੂ ਕੇ ਗਾਂਹ ਜਾਣਾ ਹੁੰਦਾ ਬਸ, ਠੀਕ ਹੀ ਹੈ ਗਾਂਹ। ਆ ਵੀ ਇਦਾਂ ਦੇ ਪਤਲੇ ਪਤਲੇ ਪਾਲਾ।
ਜ਼ਿਆਦਾ ਵੱਡੇ ਨਾ ਨਾ
ਚੰਗਾ ਫਿਰ ਆਪਣੀ ਮਰਜ਼ੀ ਕਰੋ, ਸਬਜ਼ੀ ਦੇ ਵਿੱਚ ਹੀ ਮਰਜ਼ੀ ਚੱਲਣ ਡਈ ਏ। ਹੈਂ
ਵੇਖੋ, ਅੱਧਾ ਕਿੱਲੋ ਹੀ ਕਰਾਉਣੇ ਜਾਂ ਅਸੀਂ ਦੋਵਾਂ ਨੇ ਖਾਣੇ।
ਬਾ ਬੜੇ ਆ। ਇੱਕ ਕਰੇਲਾ ਹੋਰ ਪਾ ਦੇ। ਫੈਣੀਆਂ ਕਿੱਦਾਂ ਲਾਈਆਂ ਕਰਦੇ ਪਾਈਆ ਤੇ ਆ ਜਲੇਬੀਆਂ ਵੀ ਲੈ ਲਈਏ ਥੋੜੀਆਂ ਜਿਹੀਆਂ। ਹੈਂ ਜਲੇਬੀਆਂ ਵੀ ਕਰਦੇ ਯਾਰ, ਟੇਸਟ ਕਰਕੇ ਵੇਖ ਲਈਏ।
ਕਹੋ।
ਕੀ ਤਿਆਰ ਹੋਈ? ਅੱਛਾ ਹਾਂ।
ਕਹਿੰਦੀ ਮੈਂ ਤਿਆਰ ਹੋਈ ਹਾਂ। ਆਖੀ ਤਾਂ ਨਾ ਬਣਾ ਲਈ।
ਜਾ।
ਲੈ ਵੀ ਮੰਮੀ ਦੇ ਵਾ- ਵਾਲ ਚੈੱਕ ਕੀਤੇ ਜਾ ਰਹੇ ਕਰਕੇ ਭਲਾ ਹੁੰਦੇ ਆ ਹੁੰਦੇ ਆ ਕਿੰਨੇ ਗੱਲ ਬਣੀ। ਬਸ ਠੀਕ ਆ। ਅਸਲ 'ਚ ਮੰਮੀ ਨੇ ਜੇ ਓਇਲ ਲਾਇਆ ਹੋਣਾ, ਤੇਲ ਲੱਗਾ ਨਾ, ਤਾਂ ਕਰਕੇ ਜੇ ਉਹ ਨਾ ਲੱਗਾ ਹੋਰ ਜਲਦੀ ਹੋਣ ਕਿ ਨਹੀਂ। ਇੱਧਰ ਆਇਆ ਵਾ ਖੇਡਣ ਵਾਸਤੇ ਹਰਗੁਣ ਦੇ ਨਾਲ।
ਹਾਂ, ਖੇਡਣ ਵਾਸਤੇ ਆਇਆ ਕਿ।
ਦੋਵੇਂ ਕਾਕੇ ਲੱਗੇ ਖੇਡਣ।
ਉੱਥੇ ਦੀਪੂ ਤੇ ਗੁਰਦੁਆਰੇ ਵੱਲ ਨੂੰ ਮੈਂ ਗਈ।
ਕੀ ਆ ਇਹ? ਆ ਫਿਸ਼ ਫਿਸ਼ ਆ ਉਹ ਉਹਨੂੰ ਕਹਿੰਦੀ ਫਿਸ਼ ਆ।
ਹਾਂ।
ਦੀਪੂ, ਮੈਂ ਗੁਰਦੁਆਰੇ ਵੱਲ ਨੂੰ ਗਈ ਤੇ ਕਾਕਾ ਵੀ ਆਪਣੇ ਦਾਦੇ ਨੂੰ ਲੈ ਕੇ ਨਾ ਮੇਰੇ ਮਗਰੇ ਮਗਰ ਲੱਗਾ ਰਿਹਾ ਵੀ ਘਰੇ ਆਂਟੀ ਦਾ ਘਰ ਗਾਂਹ ਵਾ।
ਹੈਂ? ਇਹ ਇਹ
ਆਹੋ, ਮੁੜ ਕੇ ਮੈਂ ਪਛਾਣਿਆ, ਮੈਂ ਕਿਹਾ ਮੁੰਡਾ ਤੇ ਉਹਨਾਂ ਭੈਣ ਜੀ ਦਾ ਪੋਤਰਾ ਹੀ ਲੱਗਦਾ ਵਾ।
ਹਾਂ।
ਫੇਰ ਜਦੋਂ ਮੈਂ ਆਈ ਨਾ, ਫਿਰ ਇਹ- ਫਿਰ ਇਹ ਗਲੀ 'ਚ ਮੇਰੇ ਮਗਰੇ ਮਗਰ ਆ ਗਿਆ।
ਅੱਛਾ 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 ਅੱਛਾ। ਮਜ਼ਾਕ ਨਹੀਂ, ਢਾਈ ਸੌ ਤੇ ਕਰ ਸੰਦੀਪ, ਇਹਨੂੰ ਪੂਰਾ ਇੱਕ ਵਾਰੀ ਤੇਜ਼ ਕਰ, ਫੇਰ ਵਧੀਆ ਵਾਲ ਹੋਣੇ ਆ। ਆਹ ਚਲ ਸਹੀ ਆ।
ਵਾਲ ਗਰਮ ਹੋ ਜਾਂਦੇ।
ਹੈਂ ਠੰਡੇ
ਖਾਲੀ ਤੇਲ ਨਾ ਨਾ ਲੱਗਾ ਹੁੰਦਾ।
ਤੇਲ ਨਾ ਨਾ ਲੱਗਾ ਹੋਵੇ ਤੇ ਫਿਰ ਜ਼ਿਆਦਾ ਵਧੀਆ ਹੋ ਜਾਂਦੇ ਹੋਰ।
ਹੈਂ?
ਕੀ ਕੀ ਆ?
ਮੈਂ ਕੁੜੀਆਂ ਵਾਂਗੂ ਲੱਗਣ ਡਈ ਪੁੰਨ
ਹੈਂ?
ਪਿੱਛੇ ਮਾੜੀ ਲੱਗਣ ਡਈ ਆ।
ਹੂੰ ਹੂੰ ਐਨੂੰ ਕਹ ਨਹੀਂ ਸਹੀ ਆ ਵੀ, ਮਾੜੇ ਥੋੜ੍ਹੇ ਲੱਗਣੇ, ਸਹੀ ਆ ਵੀ, ਦੱਸ ਸਹੀ ਆ ਕਿ ਰੀਝ ਪੂਰੀ ਹੋ ਗਈ ਘਰੇ ਹੀ।
ਹੈਂ?
ਉਹ ਉਹ ਵੀ ਲੈ ਜਾ ਆਪਣਾ, ਉਹ ਲੋਸ਼ਨ ਲਿਆਂਦਾ ਤੇਰੇ ਜੋਗਾ, ਉਹ ਪਿਆ ਇਹ ਉਹ
ਆ ਮੇਰੇ ਪਿਆ ਦਾ।
ਆ।
ਵਧੀਆ ਗੱਲ ਹਨਾ, ਸਿਆਲ ਚ ਵਾ ਵਰਤਿਆ ਜਾਊਗਾ।
ਮੈਂ ਤੂੰ ਆਪਣੀ ਕਵਲੀ ਜੀ ਨੀ ਫੜ ਕੇ ਲਿਆਉਂਦੀ ਦੀ ਨੂੰ ਦੀਪੂ ਮਾਸਾ ਕੁ ਪਾ ਦੇ ਉਹ ਚੋਂ, ਤਾਂ ਕਰਕੇ ਫਿਰ ਮੈਂ ਕਿਹਾ ਚੱਲ ਆ ਲੈ ਜਾ ਵੀ।
ਸਿਆਲ ਬੰਨੇ ਹੁਣ ਸਾਰਾ ਹਨਾ।
ਹੋਰ ਇਹ ਜੋ ਰੱਖੀ ਗਈ ਓਕੇ। ਹਾਂ ਕੀ ਗੱਲ ਆ? ਖੇਡੋ ਭਾ ਨਾਲ। ਹੈਂ ਸੈਂਡਲ ਲੱਥ ਗਿਆ ਵਾ? ਅੱਛਾ ਅੱਛਾ।
ਇੱਧਰ
ਆ- ਆ- ਠੀਕ ਆ। ਉਦਾਂ ਸਮੂਹ ਕਰਕੇ ਵੇਖਣ ਦੇ ਉਹਦੇ ਨਾਲ।
ਮਸ਼ੀਨ ਇਹਨਾਂ ਨੇ ਲਿਆਂਦੀ ਨਾ, ਕਹਿੰਦੀ ਮੰਮੀ ਲੈ ਕਰਕੇ ਵੇਨੇ ਵਾਲ ਸਿੱਧੇ।
ਇਹ ਤੇ ਕਰੀਮ ਕਰੂਮ ਨਹੀਂ ਕੋਈ ਵੀ ਲਈ, ਪੱਕੇ ਥੋੜੀ ਆ।
ਮੈਂ ਨਾ ਲੱਗਾ ਕਰਾਉਣ, ਮੇਰਾ ਤਾਂ ਹੋਰ ਝੱਗ ਲੱਗਣਾ।
ਆਹੋ ਪਹਿਲਾਂ ਸਫਾਈਆਂ ਦੇਣੀਆਂ ਪੈਂਦੀਆਂ ਕਿ ਨਹੀਂ ਮੰਮੀ? ਸਹੀ ਹੈ ਡੈਡੀ? ਹੈਂ ਡੈਡੀ? ਹੈਂ, ਡੈਡੀ ਨਾਰਾਜ਼ ਹੋ ਗਏ। ਲੈ ਵੀ ਮਿੱਤਰੋ, ਇੱਕ ਹੋਰ ਆ ਗਿਆ ਵਿਆਹ ਆਪਾਂ ਨੂੰ। ਇਹ ਚਿੱਟੇ ਰਸਗੁੱਲੇ ਕਿ ਕਾਲੇ ਆ, ਮੈਨੂੰ ਸਮਝ ਨਹੀਂ ਆਉਂਦੀ। ਇਹ ਉਹ ਦੋਨੋਂ ਹੀ ਹੈਂ। ਚਲੋ ਵੀ ਇਹ ਤੁਹਾਡੇ ਫੇਵਰੇਟ ਆ। ਮੈਂ ਨਹੀਂ ਖਾਣਾ ਮਿੱਠਾ ਜੀ, ਦਿਲ ਨਹੀਂ ਕਰਦਾ ਉੱਦਾਂ। ਚਲੋ ਇਹ ਆ ਵੀ ਉਹਨਾਂ ਨੂੰ ਵਧਾਈ ਦੇ ਦਈਏ ਮਾੜੀ ਜੀ। ਇਹ ਥੋੜ੍ਹਾ ਜਿਹਾ ਖਾ ਲਈ, ਕਹਿੰਦੇ ਚੰਗਾ ਹੁੰਦਾ, ਥੋੜ੍ਹਾ ਖਾਣਾ ਚਾਹੀਦਾ ਹੈ।
ਇੱਧਰ ਇਹ ਕਿਤੇ ਪਾਈ ਆ?
ਉੱਠ ਕੇ ਤੁਰ।
ਨਹੀਂ, ਬਾਹਰੇ ਪਏ ਆ, ਡੈਡੀ ਰੋਜ਼ ਪਾਉਂਦੇ ਆ ਇਹ ਬੂਟ। ਉਧਰ ਵੇ ਸਹੀ ਇਹਦੇ ਕੰਮ ਵੇ ਹੈਂ।
ਪਾਏ ਆ। ਕਿਹਦੇ ਪਾਏ ਦਾਦੂ ਦੇ?
ਚੱਲ ਲਾ ਦੇ, ਲਾ ਦੇ। ਹਰਗੁਣ, ਇਹ ਕੀ ਖਾਣ ਡਈ ਆ? ਇਹ ਕੀ ਆ ਹਰਗੁਣ? ਇਹ ਖਾਣ ਕਿਹੜੀ ਆ? ਤੂੰ ਦੱਸ ਦੇ ਬੋਲ ਕੇ। ਵੇਲਾ ਫਿਰ ਨਹੀਂ ਦੱਸਣਾ ਮੈਂ ਫਿਰ। ਹੈਂ? ਅੱਛਾ, ਅੰਬ ਆਈ ਨਹੀਂ ਅੰਬ ਲੈ ਮੰਦੇ ਤੋਂ। ਹੁਣ ਮੈਂ ਖਾਣ ਲੱਗਾ ਤਾਂ ਮੈਨੂੰ ਨਹੀਂ ਖਾਣ ਦਿੱਤਾ ਤੇ ਆਪ ਡੈ ਪਈ ਉਹ ਬੇਬੇ ਖਾਣ। ਸਵਾਦ ਲੱਗਦਾ ਇਹਨੂੰ ਅੰਬ। ਮੈਨੂੰ ਦਿਓ ਨਾ, ਮੈਂ ਵੀ ਖਾਵਾਂ। ਡਿੱਗਣਾ ਹੀ।
ਫੇਰ ਵਨ ਟੂ ਕਰੋ।
ਵਨ ਟੂ ਕਰ ਦੋ। ਵਨ, ਚਲੋ ਕਰੋ ਕਰੋ ਕਰੋ।
ਚਲੋ ਉੱਠ ਕੇ ਕਰੋ।
ਥ੍ਰੀ, ਵੇਖੋ, ਵਨ ਟੂ ਬੋਲ।
ਵਨ ਵਨ
ਵਨ ਟੂ, ਦੋਰੇ ਦੋਰੇ ਦੋਰੇ। ਚਲੋ ਚਲੋ ਚਲੋ, ਕਰੋ ਕਰੋ, ਵਨ ਟੂ ਕਰੋ।
ਕਰ ਦੇ ਵਾਹ। ਇਹਨੂੰ ਨੀ ਕਰਨਾ। ਛਾਲ ਮਾਰ ਛਾਲ।
ਵਨ ਟੂ ਥ੍ਰੀ ਕਰੋ। ਵਨ ਟੂ ਥ੍ਰੀ।
ਚੱਲ ਦੁੱਧ ਪੀ ਲੈ। ਚੱਲ ਦੁੱਧ ਪੀ ਲੈ।
ਉੱਥੇ ਕਰੋਗੇ, ਵੇਖਿਓ। ਵਨ, ਆ ਤੇਰੀ, ਡਿੱਗ ਗਿਆ ਪੁੱਤ। ਅੱਜ ਤੇ ਇੰਡੀਆ ਦਾ ਮੋਰ ਬਣਾਤਾ ਉਹਨਾਂ ਨੇ, ਵੇਖੋ ਸਹੀ ਆ। ਇੱਕ ਸੌ ਛੱਤੀ ਤੇ ਅੱਠ ਖਿਡਾਰੀ ਆਊਟ। ਲੈ ਵੀ ਉਹਨਾਂ ਨੇ ਬਣਾਤਾ ਮੋਰ ਇੰਡੀਆ ਦਾ ਤਾਂ ਕੰਮ ਵੇਲੇ ਨਾਲ ਹੀ। ਵੇਖ ਲਓ, ਤੁਸੀਂ ਬਾਜ਼ਾਰੋਂ ਹੋ ਗਏ ਤੇ ਮੈਂ ਆਪ ਹੀ ਸ਼੍ਰੀਲੰਕਾ ਵਾਲਿਆਂ ਨੂੰ ਕਿਹਾ, ਮੈਂ ਕਿਹਾ ਮੈਚ ਮੁਕਾ ਦਿਓ ਯਾਰ ਗਾਂ। ਮੈਂ ਕਿਹਾ ਸੌਣਾ ਆ ਮੰਮੀ ਹੁਣਾਂ ਨੇ। ਮੈਂ ਕਿਹਾ ਕਰ ਦੋ ਆਊਟ ਇੰਡੀਆ ਵਾਲੇ ਸਾਰੇ, ਉਹਨਾਂ ਕਰਤੇ ਟਾਈਮ ਨਾਲ।
ਆਹ ਕਿੱਦਾਂ ਸੁੱਤੀ ਪਈ ਸੀ।
ਹਾਂ, ਕੁੜੀ ਨੂੰ ਮੈਂ ਕਿਹਾ, ਕੁੜੀ ਮੇਰੇ ਨੇ ਸੌਣਾ ਤੇ ਮੈਂ ਕਿਹਾ ਤੁਸੀਂ ਖਿਡਾਰੀ ਖਿਡੂਰੀ ਆਊਟ ਕਰ ਦੋ, ਉਹਨਾਂ ਕਰਤੇ ਫਿਰ। ਕਿੰਨੇ?
ਤੀ।
ਤੀਹ। ਚਲੋ ਜੀ, ਆ ਗਿਆ ਸਮਾਨ। ਵੈਰੀ ਗੁੱਡ, ਸ਼ਾਬਾਸ਼।
ਗਰਮੀ ਲੱਗੀ ਬਾਹਰ ਨੂੰ।
ਚੰਗਾ ਹੋਇਆ ਕਦੇ ਕਿ ਤੁਹਾਨੂੰ ਹਿੱਲੀਆਂ ਜੀ ਤੁਸੀਂ ਕਦੇ ਘਰੋਂ।
ਦਹੀਂ ਪਹਿਲਾਂ ਗਲਾਸੀ ਲੈ ਆਉਂਦੇ।
ਵਧੀਆ ਵਧੀਆ, ਲਾਓ ਕੁੱਟ ਕੁੱਟ। ਮੰਮੀ ਹੋਣੀ ਬਣਾਉਣ ਲੱਗੇ ਪੀਜ਼ਾ ਅੱਧੀ ਰਾਤ ਦੱਸ।
ਹਾਂ, ਅੱਜ ਦੋ ਹੀ ਪੀਜ਼ੇ ਬਣਾਉਣੇ ਅੱਜ।
ਔਰ ਕੀ ਆ?
ਦੋ ਹੀ ਬਣਾਉਣੇ ਅੱਜ, ਥੋੜਾ ਹੀ ਬਣਨ ਪੈਂਦੇ ਆ।
ਸਹੀ ਆ। ਮੈਂ ਤਾਂ ਨਹੀਂ ਖਾਣਾ।
ਇਹਦਾ ਮਤਲਬ ਵੀ ਅੱਧਾ ਕਿਲੋ ਮੈਦਾ ਲਿਆਉਣਾ, ਉਹ ਚ ਚਾਰ ਪੀਜ਼ੇ ਬਣ ਜਾਂਦੇ ਆ।
ਹਾਂ।
ਅੱਧਾ ਪਾਇਆ ਵਾ ਤੇ ਦੋ ਬਣ ਜਾਣੇ ਆ, ਦੋ ਉਹਦੇ ਪੈ ਬਣ ਜਾਣੇ ਆ।
ਅੱਜ ਐਕਟਿਵਾ ਚਲਾਉਣ ਦਾ ਹੈਗਾ ਦਿਨ ਚੌਥਾ। ਮੈਂ ਗਿਣ ਡਿਆ ਵੀ ਕਿੰਨੇ ਦਿਨਾਂ ਦੇ ਵਿੱਚ ਵਿੱਚ ਭਲਾ ਜਾਚ ਆਉਂਦੀ ਸੰਦੀਪ ਨੂੰ ਪ੍ਰੋਪਰ ਲੱਗੀ ਸੰਦੀਪ, ਤਾਂ ਕਰਕੇ।
ਮੈਨੂੰ ਕਿੰਨੇ ਦਿਨ ਲੱਗਣਗੇ?
ਤੁਹਾਨੂੰ ਲੱਗ ਹੀ ਜਾਣਾ ਮੇਰੇ ਹਿਸਾਬ ਨਾਲ ਡੇਢ ਦੋ ਮਹੀਨੇ।
ਹੈਂ?
ਮੈਨੂੰ ਤੇ ਉਂਝ ਹੀ ਡਰ ਲੱਗਣਾ।
ਮੰਮੀ ਕਹਿੰਦੀ ਮੈਨੂੰ ਕਿੰਨੇ ਦਿਨ ਲੱਗਣਗੇ ਸਕੂਟਰੀ ਜਾਚ ਆਉਂਦਾ? ਮੈਂ ਕਿਹਾ ਡੇਢ ਦੋ ਮਹੀਨੇ। ਚੱਲ ਚੱਲੀਏ। ਇੱਧਰ ਏਸੀ ਲਾਇਆ ਪੂਰੀ ਤੇਜ਼ ਤੇ ਉਧਰ ਕਸਰਤ ਕਰਨ ਡਿਆ ਬਾਪੂ। ਇਹ ਇਹ ਕਿਹੜੀ ਕਸਰਤ ਹੋਈ ਡੈਡੀ ਜੀ? ਹੈਂ, ਇਹ ਪੁੱਤ ਕਸਰਤ ਨਹੀਂ ਹੈ, ਡੈਡੀ ਡਾਂਸ ਕਰਨ ਡੇ, ਉਹ ਵੀ ਉਦਾਂ ਕਰਨ ਡੇ। ਉਹ ਤੁਸੀਂ ਕਰ ਦੋ, ਦਾਦੂ ਵਾਂਗੂ ਕਰ ਦੋ। ਕਰ ਵੇਖਣ ਡਈ ਉਹ ਉਹ ਕਰਨ ਡਿਆ ਦਾਦੂ।
ਕਰ ਤੂੰ
ਤੂੰ ਵੀ ਕਰ ਕਰ ਦੋ।
ਏਦਾਂ ਕਰ।
ਅੱਜ ਬੜੇ ਚਿਰਾਂ ਬਾਅਦ ਬਣਾਇਆ ਪੀਜ਼ਾ ਹਨਾ, ਕਾਫੀ ਚਿਰ ਹੀ ਹੋ ਗਿਆ ਨਾ, ਦੋ ਮਹੀਨੇ ਹੋ ਗਏ ਕਿ ਨਹੀਂ? ਦੋ ਮਹੀਨੇ ਹੋ ਗਏ, ਹਾਂ, ਦੋ ਮਹੀਨੇ ਬਾਅਦ।
ਮੈਨੂੰ ਵੀ ਪਾਰਟੀ ਦੀ ਨਵੀਂ ਡਰੈਸ ਚਾਹੀਦੀ ਹੈ।
ਇਹ ਤਾਂ ਬਣਾਇਆ ਵੀ ਸੰਦੀਪ ਨੇ ਪਿੱਤਾ ਕਢਾਇਆ ਨਾ। ਹਰਗੁਣ, ਆਹ ਕੌਣ ਆ? ਉਹ ਕੌਣ ਆ?
ਕਾਕਾ।
ਨੀ ਕਾਕਾ ਨਹੀਂ, ਉਹ ਕੌਣ ਆ? ਉਹਦਾ ਨਾਂ ਕੀ ਆ?
ਅਦੀ।
ਹੈਂ?
ਅਤੀ।
ਉਹ ਅਲਮਾਰੀ ਉੱਤੇ ਤੇ ਮੈਨੂੰ ਪਤਾ ਲੱਗਾ ਹਾਥੀ ਆ, ਤੇ ਉਹ ਕੌਣ ਆ ਉਹ ਲਾਗੇ?
ਮਦੀਏ।
ਆਹ ਕੌਣ ਆ? ਆਹ ਕੌਣ?
ਗਾਗੋਏ।
ਹਾਗੂ ਨੇ?
ਹਾਂ।
ਕੌਣ ਆ? ਕੌਣ ਆ? ਪਹਿਲਾਂ ਦੱਸੋ ਉਹ ਕੌਣ ਆ?
ਈਟੀ।
ਲੈ ਚੀਜੀ ਖਾ ਲਾ। ਹੂੰ ਮੰਮੀ ਦੇ ਪੈਰ ਨੂੰ ਪਤਾ ਨਹੀਂ ਕੀ ਲੱਗ ਗਿਆ। ਆਏ ਹਾਏ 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 ਆਏ ਹਾਏ, ਆ ਕੀ ਹੁੰਦਾ? ਉਹ ਟਮਾਟਰ ਹੀ, ਉਹ ਪੀਜ਼ਾ ਨਹੀਂ ਬਣਾਇਆ, ਟਮਾਟਰ ਹੀ ਉਹ।
ਟਮਾਟਰ ਵਾ, ਮੈਂ ਚਟਨੀ ਆ।
ਹੋਰ ਕੀ, ਇੰਨੀ ਚਟਨੀ ਨਹੀਂ, ਟਮਾਟਰ ਹੋਏ ਕੁੜੀ ਨੇ ਸੁੱਟਿਆ ਮੇਰੀ ਨੇ। ਕੋਈ ਨਹੀਂ ਯਾਰ, ਮੈਂ ਪਤਾ ਨੀ ਕੀ ਲੱਗ ਗਿਆ। ਆਹ ਸਨਮਾਈਕਾ ਟੁੱਟ ਗਿਆ ਯਾਰ, ਇਹ ਕਿੰਨਾ ਟੁੱਟ ਗਿਆ ਇੰਨਾ ਬੜਾ।
ਆਹ ਵੀ ਟੋਟਾ ਹੈ, ਲਾ ਲਾ ਦੇ।
ਕੰਨ ਲਾਵਾਂ ਹੁਣ, ਕੰਨ ਲਾਵਾਂ।
ਆਹ ਉਹ ਫਾਈਨ ਹੋ ਗਿਆ।
ਮੰਮੀ ਕਹਿੰਦੀ ਮੇਰੇ ਵਾਲਾਂ ਦੇ ਕੁੰਡਲ ਪੈ ਗਏ ਬਸ ਕਿ ਉਹ।
ਹੁਣ ਸੰਦੀਪ ਨੇ ਸਟੇਟ ਕੀਤੇ।
ਉਹਨੂੰ ਆਵਾਜ਼ ਮਾਰ, ਉਹਨੂੰ ਕਹਿ ਸਟ੍ਰੇਟ ਕਰ, ਤੇ ਉਹਨੂੰ ਕਹ ਸਟ੍ਰੇਟ ਕਰ ਫੇਰ ਆ।
ਉਹਨੇ ਮਸ਼ੀਨ ਲਿਆਂਦੀ ਨਾ ਨਵੀਂ ਉਹਨੇ।
ਇਹ ਕੁੰਡਲ ਪੈ ਗਈ, ਪੰਨੀ ਵੀ ਮਸਾਂ ਕੁ ਜਿੰਨੀ ਹੋ ਗਈ।
ਮੈਨੂੰ ਫੜ ਕੇ ਅੱਗੇ ਬਾਹਰ ਲਿਆ। ਉਹ ਸਿੱਧੇ ਹੋ ਗਏ ਨਾ ਅੱਗੇ ਖਿਲਰੇ ਜਿਹੇ। ਉਹ ਵੱਟ ਵੁੱਟ ਜੇ ਨਿਕਲ ਗਏ ਤੇ ਹੁਣ ਪਤਲੀ ਹੋ ਗਈ।
ਵੱਟ ਨਿਕਲ ਗਏ। ਦੱਸ ਇਹ ਕੁੜਤਾ ਪਜਾਮਾ
ਨਹੀਂ। ਗਰਲ ਕਰਲ ਕਰਲ ਮੈਂ
ਆਏ ਨੀ ਕਰਲ ਪੈ ਗਏ। ਮੰਮੀ ਕਹਿੰਦੀ ਗਰਲ ਪੈ ਗਏ।
ਕਰਲ।
ਓਏ ਮੈਂ ਚਲੋ ਘੜੀ ਮੰਮੀ ਨਾਲ ਹਾਸਾ ਮਜ਼ਾਕ ਕਰੀਏ ਵੀ, ਤਾਂ ਘੜੀ ਮੰਮੀ ਲੱਗੇ ਲੰਮੇ ਪੈ ਗਏ। ਗਿਆਰਾਂ ਵਜਣ ਦੇ, ਇਹਨੂੰ ਨੀ ਨੀਂਦ ਆਉਂਦੀ ਐਵੇਂ ਭੱਜੀ ਫਿਰਨ ਡਈ ਕਿੱਦਾਂ। ਹਾਂਜੀ, ਨੀਂਦ ਨਹੀਂ ਆਈ ਹੈਂ ਹਰਗੁਣ? ਮੈਂ ਕਹਿਣ ਡਿਆ
ਓਇਆ ਬੇਬੀ।
ਹੈਂ,
ਪਤਾ ਨਹੀਂ ਇਹਦੀ ਆਵਾਜ਼ ਕੋਈ ਨਹੀਂ ਤਿੱਖੀ ਹੋ ਗਈ।
ਬੜੀ ਤਿੱਖੀ ਆਵਾਜ਼ ਆ।
ਆਹੋ।
ਦਾਦਾ ਨੂੰ ਜਾ ਆਵਾਜ਼ ਦੇ।
ਚਾ।
ਹੈਂ, ਕਹਿੰਦੀ ਆ ਵੀ ਆ ਪੋਚਾ ਆ।
ਪੂਟਾ।
ਅੱਗੇ ਨਹੀਂ ਇੰਨੀ ਆਵਾਜ਼ ਤਿੱਖੀ ਹੁੰਦੀ।
ਨਹੀਂ, ਹੁਣ ਸਾਰਾ ਬੋਲਣ ਲੱਗ ਪਈ। ਉਹਨੂੰ ਕਹਿੰਦੀ ਪੋਚਾ। ਆਹ ਕੌਣ ਆ? ਆਹ ਕੌਣ ਆ?
ਅੱਗੇ ਕੱਲਾ ਇਹਨੇ ਦੱਦਾ ਹੀ
ਨਹੀਂ, ਆਹ ਕੌਣ ਆ?
ਅਕੋਏ।
ਅੱਛਾ, ਹਰਗੁਣ ਹੈ। ਇਹ ਕੌਣ ਆ?
ਅਦੀਦੀ।
ਨਹੀਂ ਨਹੀਂ, ਆਹ ਕੌਣ ਆ? ਆਹ ਕੌਣ ਆ?
ਕੋਨੀ।
ਹੈਂ,
ਦੀਦੀ।
ਕਿੱਥੇ ਜੀਜੀ?
ਦੀਦੀ।
ਜਾ ਦਾਦਾ ਕੋ ਚੀਜੀ ਲੈ ਕੇ ਆ, ਜਾ ਦਾਦਾ ਨੂੰ ਕਹਿ ਚੀਜੀ ਦੇ, ਜਾ ਕਹਿ ਕੇ ਆ ਦਾਦਾ ਨੂੰ, ਜਾ ਕਹਿ ਆ ਦਾਦਾ ਕੋ ਚੀਜੀ ਲੈ ਆ। ਚੱਲੀ ਉਹਨੇ ਕਹਿਣ ਚੱਲੀ ਵੀ ਇਹਨੇ ਭਲਾ ਕਹਿੰਦੀ। ਕਹਦੇ ਕਦੇ ਕਦੇ ਕੀ ਕਹਿਣ ਡਿਆ? ਇੱਕ ਬੋਲਦੇ ਬੋਲਦੇ ਬੋਲੋ। ਆਵਾਜ਼ ਦੇ ਦੇ ਆਵਾਜ਼, ਕਹਿ ਦੇ ਚੀਜੀ, ਆਵਾਜ਼ ਦੇ ਦਾਦੇ ਨੂੰ, ਜ਼ੋਰ ਚ ਦੇ ਆਵਾਜ਼। ਜਾਂ ਤੂੰ ਆਵਾਜ਼ ਨਹੀਂ ਦਿੰਦੀ ਤੇ ਆਵਾਜ਼ ਦੇ ਜ਼ੋਰ ਚ। ਏਦਾਂ ਦੇ ਨਾ ਕਹਿ ਦਾਦਾ। ਸਾਰੀ ਰਾਤ ਵਾ ਏਦਾਂ ਹੀ ਆ ਜਾਂਦੀ। ਜਾ ਦਾਦਾ, ਜਦ ਜਦ ਦਾਦਾ ਉੱਠ ਕੇ ਜਾ ਚੀਜੀ ਲੈ ਆ, ਦਾਦਾ ਨੂੰ ਕਹਿ ਚੀਜੀ ਦੇ, ਜਾ ਜਾ ਦਾਦੇ ਨੂੰ ਗਾੜੀ ਪੋਚਾ ਵਾ।
ਮੇਰਾ ਪੁੱਤ ਕੀ ਆਂਦਾ ਸੀ? ਪੋਚਾ।
ਦਾਦਾ ਅੱਗੇ ਉੱਡ ਕੇ ਪਿਆ, ਮੁੜ ਕੇ ਨਹੀਂ ਗਈ। ਆਹ ਕੌਣ ਆ?
ਪੋਚਾ।
ਆਹ ਕੌਣ ਆ? ਆਹ ਕੌਣ ਆ? ਹਗੁਣ ਆਏ ਓਏ, ਸਭ ਪਤਾ ਲੱਗਦਾ ਇਹਦਾ ਹੁਣ ਮੇਰੀ ਧੀ ਨੂੰ।
ਕੌਣ ਆਇਆ? ਹੈਗੂ ਆ?
ਹਗੁਣ ਆ।
ਆਏ ਓਏ, ਨਿਕਲੇ ਹੈਗੂ ਨੇ ਨਿਕਲੇ ਹੈ।
ਹੈਂ? ਮੋਢੇ, ਅੱਛਾ ਮੋਢੇ, ਠੀਕ ਠੀਕ ਆ।
ਮੋਢੇ।
ਹੁਣ ਹੌਲੀ ਹੌਲੀ ਸਾਨੂੰ ਵੀ ਸਮਝ ਲੱਗੀ ਜਾਂਦੀ ਹੈ।
ਤੇ ਹੱਥ ਕਿੱਥੇ ਆ?
ਅੱਖਾਂ, ਅੱਛਾ, ਨੱਕ,
ਅੱਗੇ ਪਿਆਜ਼ ਕਿੱਥੇ ਪਿਆ ਸੀ ਪਿਆਜ਼?
ਲਿਪਸ, ਲਿਪਸ ਕਿੱਥੇ?
ਓਏ ਓ।
ਲਿਪਸ ਕਿੱਥੇ? ਲਿਪਸ ਆਏ, ਤੀਥ ਆਏ ਓਏ।
ਮਰਜੀ ਕਿੱਥੇ?
ਉਹ ਨਜੀ ਆਈ ਥੋੜੀ, ਉਹਨੂੰ ਕੁੱਟਣ ਲੱਗ ਪਈ। ਕੰਨ ਕਿੱਥੇ? ਕੰਨ, ਹਾਂ ਸਾਰਾ ਪਤਾ ਹੈ। ਜਾ ਦਾਦਾ ਨੂੰ ਕਹ ਚੀਜੀ ਦੇ, ਜਾ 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 ਦਾਦੇ ਨੂੰ, ਦਾਦੇ ਨੂੰ ਕਹ ਚੀਜੀ ਦੇ।
ਕਾਂਡੇ ਕਿੱਥੇ ਪਾਉਣੇ? ਕਾਂਡੇ, ਕਾਂਡੇ ਕਿੱਥੇ ਪਾਉਣੇ ਜੀ?
ਜਾ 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 ਦਾਦੇ ਨੂੰ ਕਹ ਚੀਜੀ ਦੇ, ਜਾ ਜਾ ਦਾਦੇ ਨੂੰ ਕਹਿ, ਜਾ ਭੱਜ ਭੱਜ ਦੇ, ਜਾ ਦਾਦੇ ਦਾਦੇ ਨੂੰ ਕਹਿ, ਜਾ ਦਾਦੇ ਨੂੰ ਕਹਿ। ਆਵਾਜ਼ ਦੇ ਆ ਮੋਢੇ, ਆ ਮੋਢੇ ਮੋਢੇ ਹਾਂ। ਤੇ ਚੀਜ਼ੀ ਨੀ ਲੈਣੀ ਦਾਦੇ ਕੋਲ?
ਆਂਦੇ ਮੋਢੇ। ਹਾਂ, ਕਿੱਡਾ ਸੋਹਣਾ ਕਰਦੀ। ਹਾਂ ਹਾਂ।
ਚੱਲ ਸੋਈਏ, ਚੱਲ ਚੱਲ ਚੱਲੀਏ ਸੋਈਏ, ਚੱਲ ਸੋਈਏ।
ਕੀ ਆ? ਪੋਚਾ, ਪੋਚਾ।
ਹਾਂ ਚੱਲ ਸੋਈਏ, ਮੋਢਿਆਂ ਦੀ ਲੱਗਦੀ ਹੈ। ਚੱਲ ਚੱਲ ਸੌ ਜਾ ਹੁਣ, ਚੱਲ। ਮੈਂ ਤੈਨੂੰ ਕਹਿ ਮੰਜੇ ਤੇ ਚ- ਮੰਜੇ ਤੇ ਚੜ ਜਾ, ਮੈਂ ਤੈਨੂੰ ਕਹਿਣ ਦੇ। ਚੱਲ ਸੋਈਏ, ਉੱਧਰ ਹੋ ਜਾ, ਚੱਲ ਚੱਲ ਸੋਈਏ, ਚੱਲ ਚੱਲ ਸੋਈਏ। ਨਾਲੇ ਮੈਚ ਮੁੱਕ ਗਿਆ ਤੇ ਡੈਡੀ ਵੀ ਟਾਈਮ ਨਾਲ ਹੀ ਸੌਂ ਗਏ, ਨਹੀਂ ਤੇ ਅਜੇ ਤੱਕ ਮੈਚ ਚੱਲਦਾ ਹੋਣਾ ਹੈਗਾ। ਤੇ ਬਾਕੀ ਜੇ ਤੁਹਾਨੂੰ ਅੱਜ ਦਾ ਇਹ ਵਾਲਾ ਵਲੌਗ ਵਧੀਆ ਲੱਗਾ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਆਹ ਕੁੜੀ ਨੇ ਪਤਾ ਨਹੀਂ ਕੀ ਗੱਲ ਦੀ ਵੈਂ ਵੈਂ।